ਅੱਜ ਦੇਸ਼ ਭਰ 'ਚ ਸ੍ਰੀ ਰਾਮਨੌਮੀ ਧਾਰਮਿਕ ਰਵਾਇਤਾਂ ਅਨੁਸਾਰ ਮਨਾਈ ਜਾ ਰਹੀ ਏ। ਰਾਮਨੌਮੀ ਦੇ ਚਲਦਿਆਂ ਦੇਸ਼ ਵਿੱਚ ਵੱਖ-ਵੱਖ ਥਾਵਾਂ ਤੇ ਕੱਲ੍ਹ ਅਤੇ ਅੱਜ ਸ਼ੋਭਾ ਯਾਤਰਾਵਾਂ ਸਜਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਅੱਜ ਚੇਤਰ ਨਵਰਾਤਰੇ ਵੀ ਮੁਕੰਮਲ ਹੋ ਗਏ ਨੇ। ਇਸ ਵਾਰ ਦੀ ਰਾਮਨੌਮੀ ਦੀ ਵਿਸ਼ੇਸ਼ ਮਹੱਤਤਾ ਏ, ਕਿਉਂ ਜੋ ਅੱਜ ਦੁਪਹਿਰ 12:16 ਮਿੰਟ ਤੇ ਅਯੋਧਿਆ ਵਿੱਚ ਬਣਾਏ ਗਏ ਸ੍ਰੀ ਰਾਮ ਮੰਦਰ 'ਚ ਸ੍ਰੀ ਰਾਮ ਲੱਲਾ ਦਾ ਸੂਰਜ ਤਿਲਕ ਹੋਵੇਗਾ। ਇਸ ਦੇ ਲਈ ਵਿਗਿਆਨੀਆਂ ਵੱਲੋਂ ਖਾਸ ਤਿਆਰੀਆਂ ਕੀਤੀਆਂ ਗਈਆਂ ਨੇ। ਪੁਰਾਣਿਕ ਗ੍ਰੰਥਾਂ ਅਨੁਸਾਰ ਭਗਵਾਨ ਸ੍ਰੀ ਰਾਮ ਦਾ ਜਨਮ ਚੇਤਰ ਮਹੀਨੇ ਦੇ ਸ਼ੁਕਲ ਪਕਸ਼ ਦੀ 9ਵੀਂ ਤਾਰੀਖ ਨੂੰ ਕਰਕ ਲਗਨ ਅਤੇ ਦੁਪਹਿਰ ਅਭਿਜੀਤ ਮਹੂਰਤ 'ਚ ਹੋਇਆ ਸੀ। ਰਾਮਨੌਮੀ ਮੌਕੇ ਜਦੋਂ ਸੂਰਿਆਦੇਵ ਅੱਜ ਭਗਵਾਨ ਸ੍ਰੀ ਰਾਮ ਦਾ ਸੂਰਿਆ ਅਭਿਸ਼ੇਕ ਕਰਨਗੇ, ਤਾਂ ਦੇਸ਼ ਦੁਨੀਆ ਦੇ ਲੋਕ ਇਸ ਅਨੋਖੇ ਅਤੇ ਅਲੌਕਿਕ ਨਜ਼ਾਰੇ ਨੂੰ ਦੇਖਣਗੇ। ਰਾਮਨੌਮੀ ਨੂੰ ਧਿਆਨ 'ਚ ਰੱਖਦਿਆਂ ਅਯੋਧਿਆ ਦੇ ਸ੍ਰੀ ਰਾਮ ਮੰਦਰ 'ਚ ਸ਼ਰਧਾਲੂਆਂ ਦੀ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਏ। ਸਵੇਰੇ 3:30 ਵਜੇ ਤੋਂ ਬ੍ਰਹਮ ਮਹੂਰਤ ਵਿੱਚ ਮੰਗਲਾ ਆਰਤੀ ਦੇ ਨਾਲ ਹੀ ਸ਼ਰਧਾਲੂਆਂ ਲਈ ਮੰਦਰ ਦੇ ਕਿਵਾੜ ਖੋਲ੍ਹ ਦਿੱਤੇ ਗਏ ਨੇ। ਸ੍ਰੀ ਰਾਮ ਲੱਲਾ ਦੇ ਦਰਸ਼ਨ ਅਤੇ ਹਰ ਤਰ੍ਹਾਂ ਦੀਆਂ ਧਾਰਮਿਕ ਰਸਮਾਂ ਪਹਿਲਾਂ ਵਾਂਗ ਹੀ ਨਾਲੋਂ ਨਾਲ ਜਾਰੀ ਰਹਿਣਗੀਆਂ। ਦਰਸ਼ਨਾਂ ਦਾ ਸਮਾਂ ਵਧਾ ਕੇ 19 ਘੰਟੇ ਤੋਂ ਜ਼ਿਆਦਾ ਕਰ ਦਿੱਤਾ ਗਿਆ ਏ। ਭਗਵਾਨ ਰਾਮ ਲੱਲਾ ਦੇ ਬਾਲ ਸਰੂਪ ਨੂੰ ਚਾਰ ਵਾਰ ਭੋਗ ਲਗਾਉਣ ਲਈ ਪਰਦਾ ਸਿਰਫ 5-5 ਮਿੰਟ ਲਈ ਬੰਦ ਕੀਤਾ ਜਾਏਗਾ। 19 ਅਪ੍ਰੈਲ ਤੱਕ ਮੰਦਰ ਵਿੱਚ ਦਿੱਤੀਆਂ ਜਾਣ ਵਾਲੀਆਂ ਵਿਸ਼ੇਸ਼ ਸਹੂਲਤਾਂ ਸੁਗਮ ਦਰਸ਼ਨ ਪਾਸ, VIP ਦਰਸ਼ਨ ਪਾਸ, ਮੰਗਲਾ ਆਰਤੀ ਪਾਸ, ਸ਼ਿੰਗਾਰ ਆਰਤੀ ਪਾਸ ਅਤੇ ਸ਼ਯਨ ਆਰਤੀ ਪਾਸ ਜਾਰੀ ਨਹੀਂ ਕੀਤੇ ਜਾਣਗੇ।